ਸੁਖਬੀਰ ਸਿੰਘ ਬਾਦਲ ਨੇ ਪੰਜਾਬੀਆਂ ਨੂੰ ਕਹੀ ਵੱਡੀ ਗੱਲ ਪੰਜਾਬ ਬਚਾਓ ਯਾਤਰਾ ਦੌਰਾਨ। ਆਓ ਤੁਹਾਨੂੰ ਦੱਸਦੇ ਹਾਂ ਸੁਖਬੀਰ ਸਿੰਘ ਬਾਦਲ ਨੇ ਕੀ ਕਿਹਾ। ਅੱਜ ਪੰਜਾਬ ਬਚਾਓ ਯਾਤਰਾ ਦੌਰਾਨ ਹਲਕਾ ਸ਼ੁਤਰਾਣਾ ਦੀ ਸੰਗਤ ਨੇ ਬੇਸ਼ੁਮਾਰ ਪਿਆਰ ਅਤੇ ਸਤਿਕਾਰ ਦਿੱਤਾ। ਪਿੰਡ ਪਨੇਠਾ ਤੋਂ ਸ਼ੁਰੂ ਹੋਏ ਕਾਫਲੇ ਨੂੰ ਦੇਰ ਸ਼ਾਮ ਪਾਤੜਾਂ ਵਿਖੇ ਸਮਾਪਤੀ ਤੱਕ ਹਰ ਪਿੰਡ, ਕਸਬੇ, ਨਗਰ ਵਿੱਚੋਂ ਲੰਘਦੀਆਂ ਸੰਗਤ ਨੇ ਢੋਲ ਵਜਾ ਕੇ, ਫੁੱਲਾਂ ਦਾ ਮੀਂਹ ਵਰਾ ਕੇ ਸਵਾਗਤ ਕੀਤਾ। ਬੱਚੇ, ਨੌਜਵਾਨ, ਮਾਤਾਵਾਂ, ਭੈਣਾਂ, ਬਜ਼ੁਰਗਾਂ, ਹਰ ਕੋਈ ਇਸ ਯਾਤਰਾ ਦਾ ਹਿੱਸਾ ਬਣਿਆ। ਕਈਆਂ ਨੇ ਆਸ਼ੀਰਵਾਦ ਦਿੱਤੇ, ਕਈਆਂ ਨੇ ਆਪਣੀਆਂ ਸਮੱਸਿਆਵਾਂ ਸਾਂਝੀਆਂ ਕੀਤੀਆਂ। ਇਹ ਅਪਣੱਤ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਹੁਣ ਕੇਵਲ ਆਪਣੀ ਇੱਕੋ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਫਤਵਾ ਦੇਣਗੇ। ਹੁਣ ਨਹੀਂ ਕੋਈ ਦਿੱਲੀ ਵਾਲਾ ਇਹਨਾਂ ਨੂੰ ਗੁੰਮਰਾਹ ਕਰਕੇ ਵੋਟ ਹਾਸਿਲ ਕਰ ਸਕੇਗਾ। ਮੈਂ ਵਧਾਈ ਦਿੰਦਾ ਹਾਂ ਹਲਕੇ ਦੇ ਮੁੱਖ ਸੇਵਾਦਾਰ ਕਬੀਰ ਦਾਸ ਜੀ ਨੂੰ ਅਤੇ ਨਾਲ ਹੀ ਪਾਰਟੀ ਦੇ ਸਾਰੇ ਅਹੁਦੇਦਾਰ ਅਤੇ ਵਰਕਰ ਸਾਹਿਬਾਨਾਂ ਨੂੰ, ਜਿਨ੍ਹਾਂ ਨੇ ਮਿਹਨਤ ਕਰਕੇ ਇਸ ਯਾਤਰਾ ਨੂੰ ਕਾਮਯਾਬ ਬਣਾਇਆ। ਲੋ ਜੀ ਪੰਜਾਬੀਓ, ਸੁਖਬੀਰ ਸਿੰਘ ਬਾਦਲ ਨੇ ਪੰਜਾਬੀਆਂ ਨੂੰ ਆਖਤੀ ਵੱਡੀ ਗੱਲ। ਉਹਨਾਂ ਨੇ ਕਿਹਾ ਕਿ ਹੁਣ ਮੈਨੂੰ ਵਿਸ਼ਵਾਸ ਹੋ ਗਿਆ ਹੈ ਇੰਨਾ ਇਕੱਠ ਦੇਖ ਕੇ ਕਿ ਹੁਣ ਜਿਹੜੇ ਸਾਡੇ ਲੋਕ ਹੈਗੇ ਆ, ਉਹ ਦਿੱਲੀ ਦੀ ਪਾਰਟੀਆਂ ਦੇ ਭੁਲੇਖੇ ਦੇ ਵਿੱਚ ਨਹੀਂ ਆਣਗੇ ਤੇ ਉਹਨਾਂ ਦੇ ਸ਼ਤਰੰਜ ਦੇ ਵਿੱਚ ਨਹੀਂ ਆਣਗੇ, ਚਲਾਕੀਆਂ 'ਚ ਨਹੀਂ ਆਣਗੇ ਤੇ ਆਪਣੀ ਮਾਂ ਬੋਲੀ ਪਾਰਟੀ, ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਜਿਤਾਣਗੇ ਲੋਕ ਸਭਾ ਦੇ ਵਿੱਚ। ਵੱਡੀ ਗੱਲ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਦੱਸੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਮੋਟੀਵੇਸ਼ਨ ਮਿਲੇਗੀ। ਇਦਾਂ ਦੀ ਖਬਰਾਂ ਤੁਹਾਨੂੰ ਦਿੰਦੇ ਰਵਾਂਗੇ। ਤੁਹਾਨੂੰ ਦੱਸ ਦਈਏ, ਸੁਖਬੀਰ ਸਿੰਘ ਬਾਦਲ ਨੇ ਜੋ ਹੈ ਹਲਕਾ ਸ਼ੁਤਰਾਨਾ ਵਿੱਚ ਪੰਜਾਬ ਬਚਾਓ ਯਾਤਰਾ ਕੀਤੀ ਤੇ ਵੱਡੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਹੁਣ ਮੈਨੂੰ ਇੰਨਾ ਇਕੱਠ ਦੇਖ ਕੇ ਵਿਸ਼ਵਾਸ ਹੋ ਗਿਆ ਹੈ ਕਿ ਹੁਣ ਲੋਕ ਜਿਹੜੇ ਹੈ ਦਿੱਲੀ ਦੀ ਪਾਰਟੀਆਂ ਦੇ ਬਹਿਕਾਵੇ 'ਚ ਨਹੀਂ ਆਣਗੇ। ਮੇਰੇ ਹਿਸਾਬ ਨਾਲ ਉਹਨਾਂ ਨੇ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵੱਲ ਇਸ਼ਾਰਾ ਕੀਤਾ ਸੀਗਾ। ਜਿਵੇਂ ਤੁਹਾਨੂੰ ਪਤਾ ਹੀ ਸੀਗਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਸੌ ਸਤਾਰਾਂ ਵਿੱਚੋਂ ਬਾਨਵੇਂ ਸੀਟਾਂ ਜਿੱਤੀ ਸੀਗੀਆਂ ਤੇ ਆਪਣੀ ਸਰਕਾਰ ਬਣਾਈ ਸੀਗੀ, ਤੇ ਜਿਹੜੀ ਅਰਵਿੰਦ ਕੇਜਰੀਵਾਲ ਸਾਹਿਬ ਹੈਗੇ ਆ, ਉਹ ਇਸ ਦੇ ਹੈੱਡ ਹੈਗੇ ਆ ਤੇ ਉਹ ਦਿੱਲੀ ਦੇ ਚੀਫ ਮਿਨਿਸਟਰ ਵੀ ਹੈਗੇ। ਇਹ ਗੱਲ ਸਮਝ ਆਈ ਹੈਗੀ ਕਿ ਸੁਖਬੀਰ ਬਾਦਲ ਨੇ ਇਸ਼ਾਰਾ ਜਿਹੜਾ ਹੈ ਉਹ ਦਿੱਲੀ ਦੀ ਆਮ ਆਦਮੀ ਪਾਰਟੀ ਵੱਲ ਕੀਤਾ ਹੈਗਾ ਕਿ ਉਹਨਾਂ ਨੇ ਕਿਹਾ ਕਿ ਹੁਣ ਜਿਹੜੇ ਹੈ ਦਿੱਲੀ ਦੇ ਲੋਕ ਪੰਜਾਬ ਦੇ ਲੋਕਾਂ ਨੂੰ ਪਾਗਲ ਬਣਾ ਕੇ ਆਪਣੇ ਕੋਲ ਨਹੀਂ ਲੈ ਕੇ ਆਣਗੇ, ਆਪਣੀ ਪਾਰਟੀ 'ਚ ਨਹੀਂ ਲੈ ਕੇ ਆਣਗੇ। ਸੁਖਬੀਰ ਬਾਦਲ ਨੇ ਵੱਡੀ ਗੱਲ ਕਹੀ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਦੱਸੋ। ਤੁਹਾਨੂੰ ਦੱਸ ਦਈਏ ਜੀ, ਲਗਾਤਾਰ ਪੰਜਾਬ ਬਚਾਓ ਯਾਤਰਾ ਦੇ ਵਿੱਚ ਜੋ ਹੈ ਸੁਖਬੀਰ ਸਿੰਘ ਬਾਦਲ ਜੋ ਹੈ ਕੰਮ ਕਰ ਰਹੇ ਹੈਗੇ ਹੈ ਜੀ, ਮਿਹਨਤ ਪੂਰੀ ਚੱਲਦੀ ਵੀ ਹੈਗੀ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ, ਲੋਕ ਸਭਾ ਚੁਣਾਵ ਹੈਗੇ ਹੈ ਜੀ ਤੇ ਉਹਦਾ ਰਿਜ਼ਲਟ ਵੀ ਆਵੇਗਾ ਤੇ ਸਾਰੀ ਪਾਰਟੀਆਂ ਨੇ ਪੂਰਾ ਜ਼ੋਰ ਲਗਾਇਆ ਹੋਇਆ ਹੈ ਤੇ ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਹੈਗੀ ਜੀ, ਜਿਹੜੀ ਕਿ ਪੰਜਾਬ ਦੇ ਵਿੱਚ ਹੈ ਜੋ ਹੈਗੀ ਹੈ ਪਾਰਟੀ ਮੰਨੀ ਜਾਂਦੀ ਹੈ, ਰੂਟ ਲੈਵਲ ਤੋਂ ਵੱਡੇ ਕੰਮ ਕਰਨ ਵਾਸਤੇ ਮੰਨੀ ਜਾਂਦੀ ਹੈਗੀ ਹੈ ਜੀ। ਪ੍ਰਕਾਸ਼ ਸਿੰਘ ਬਾਦਲ ਸਾਹਿਬ ਸੀਗੇ ਜੀ, ਜੋ ਕਈ ਵਾਰ ਚੀਫ ਮਿਨਿਸਟਰ ਰਹੇ ਹੈਗੇ ਆ ਜੀ। ਸੁਖਬੀਰ ਬਾਦਲ ਜੋ ਹੈਗੇ ਡਿਪਟੀ ਚੀਫ ਮਿਨਿਸਟਰ ਰਹੇ ਹੈਗੇ ਆ ਜੀ। ਇਹਨਾਂ ਨੂੰ ਪਤਾ ਹੈ ਕਿ ਸਰਕਾਰ ਕਿੱਦਾਂ ਚਲਾਣੀ ਹੈਗੀ ਹੈ। ਬਾਕੀ ਦੇਖਦੇ ਹਾਂ ਕਿ ਪੰਜਾਬ ਬਚਾਓ ਯਾਤਰਾ ਦਾ ਅਸਰ ਹੁੰਦਾ ਹੈ ਚੁਣਾਵਾਂ ਦੇ ਵਿੱਚ। ਬਾਕੀ ਤੁਹਾਡੇ ਕੀ ਰਾਏ ਹੈ, ਜਰੂਰ ਦੱਸੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ, ਸੁਖਬੀਰ ਸਿੰਘ ਬਾਦਲ ਨੇ ਪੰਜਾਬੀਆਂ ਨੂੰ ਆਖਤੀ ਵੱਡੀ ਗੱਲ।